SadeAala Radio ਤੇ ਸਾਰਿਆਂ ਦਾ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਮੈਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸੰਯੁਕਤ ਕਿਸਾਨ ਮੋਰਚੇ ਦੀ। ਕਹਿੰਦੇ ਜਿਹੜੀ ਮੀਟਿੰਗ ਹੋਈ ਹੈ ਕੱਲ, ਉਹਦੇ ਵਿੱਚ ਏਕਤਾ ਦੀ ਗੱਲ ਸਿਰੇ ਨਹੀਂ ਲੱਗੀ ਜੀ।
ਹਾਂ ਬਿਲਕੁਲ ਜੀ ਬਿਲਕੁਲ, ਉਹ ਸਿਰੇ ਨਹੀਂ ਲੱਗੀ। ਹਾਲਾਂਕਿ ਜਿਹੜੀ ਮੀਟਿੰਗ ਆ ਉਹਦੇ ਵਿੱਚ ਕੋਈ ਮੰਦੀ ਚੰਗੀ ਗੱਲ ਵੀ ਨਹੀਂ ਹੋਈ, ਪਰ ਗੱਲ ਹੈ ਕਿ ਉੱਥੇ ਏਕਤਾ ਵਾਲੀ ਗੱਲ ਸਿਰੇ ਨਹੀਂ ਲੱਗੀ। ਪਹਿਲੀ ਗੱਲ ਤਾਂ ਮੈਂ ਦੱਸਣੀ ਚਾਹੁੰਦਾ ਕਿ ਡੱਲੇਵਾਲ ਦੀ ਜਿਹੜੀ ਸਿਹਤ ਵਿਗੜ ਰਹੀ ਆ ਉਹਦੇ ਮੱਦੇਨਜ਼ਰ ਸੰਯੁਕਤ ਕਿਸਾਨ ਮੋਰਚੇ ਨੇ ਇਹ ਗੱਲ ਕਹੀ ਹੈ ਕਿ ਵਫਦ ਸਾਡਾ ਰਾਸ਼ਟਰਪਤੀ ਨੂੰ ਮਿਲੂਗਾ। ਖਨੌਰੀ ਬਾਰਡਰ ਮੋਰਚੇ ਦੇ ਵਿੱਚ ਸ਼ਿਰਕਤ ਦੇ ਬਾਰੇ ਕੋਈ ਫੈਸਲਾ ਨਹੀਂ ਕੀਤਾ ਗਿਆ ਤੇ 9 ਤਰੀਕ ਨੂੰ ਮੋਗੇ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਇੱਕ ਵੱਡੀ ਕਾਨਫਰੰਸ ਕਰੂਗਾ। ਯਾਨੀ ਕਿ ਹਾਲੇ ਤੱਕ ਤਾਂ ਆਲੇ ਦੁਆਲੇ ਦੀਆਂ ਗੱਲਾਂ ਹੀ ਚੱਲ ਰਹੀਆਂ ਕਿ ਉਧਰਲੇ ਪਾਸੇ ਨੂੰ ਗੱਲ ਹੋ ਗਈ, ਉਧਰਲੇ ਪਾਸੇ ਨੂੰ ਗੱਲ ਹੋ ਗਈ, ਆਪਾਂ ਆਹ ਕਰਕੇ ਦੇਖ ਲੈਂਦੇ ਹਾਂ, ਆਪਾਂ ਉਹ ਕਰਕੇ ਦੇਖ ਲੈਂਦੇ ਹਾਂ। ਪਰ ਗੱਲ ਇਹ ਜੀ ਕਿ ਜਿਹੜੀ ਟਿਕਾਣੇ ਦੀ ਗੱਲ ਆ ਉਹ ਟਿਕਾਣੇ ਵਾਲੀ ਗੱਲ ਹਾਲੇ ਤੱਕ ਨਹੀਂ ਸਾਹਮਣੇ ਆਈ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਹ ਟਿਕਾਣੇ ਵਾਲੀ ਗੱਲ ਸ਼ਾਇਦ ਹਾਲੇ ਤੱਕ ਸਾਹਮਣੇ ਆਵੇ ਵੀ ਨਾ ਜਿੰਨੀਆਂ ਵਿੱਥਾਂ। ਹਾਲਾਂਕਿ ਆਪਾਂ ਜਜ਼ਬਾਤੀ ਲੋਕ ਆ, ਮੈਂ ਤਾਂ ਇਹ ਚਾਹੁੰਦਾ ਜੀ ਕਿ ਕੱਲ੍ਹ ਹੀ ਸਾਰੀ ਗੱਲ ਹੋ ਜਾਂਦੀ ਤੇ ਇਕੱਠੇ ਹੋ ਕੇ ਤੇ ਕਿਸਾਨ ਆਗੂ ਜਿਹੜੇ ਸਾਰੇ ਜਥੇਬੰਦੀਆਂ ਨੇ ਤੇ ਉਹ ਖਨੌਰੀ ਪਹੁੰਚ ਜਾਂਦੇ, ਪਰ ਇਵੇਂ ਹੋਣਾ ਨਹੀਂ, ਕਿਉਂਕਿ ਲੰਘੇ ਕੱਲ੍ਹ ਜਿਹੜੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਭਾਈ ਅਸੀਂ ਡੱਲੇਵਾਲ ਹੋਰਾਂ ਦੀ ਸਿਹਤ ਦੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ, ਸਰਕਾਰ ਜਾਗਦੀ ਨਹੀਂ, ਇਸ ਗੱਲ ਦਾ ਦੁੱਖ ਆ। ਅਸੀਂ ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ Bharat ਦੇ ਖੇਤੀਬਾੜੀ ਮੰਤਰੀ ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਕੋਲੋਂ ਮਿਲਣ ਦਾ ਸਮਾਂ ਮੰਗਾਂਗੇ ਤੇ ਉਸ ਤੋਂ ਬਾਅਦ ਉਹ ਕਹਿੰਦੇ ਜੀ ਹੁਣ ਅਸੀਂ ਥੋੜ੍ਹੇ ਕੁ ਸਮੇਂ ਬਾਅਦ ਇੱਕ ਫੇਰ ਮੀਟਿੰਗ ਕਰਾਂਗੇ, ਉਹਦੇ ਵਿੱਚ ਏਕਤਾ ਦੀ ਗੱਲ ਫੇਰ ਕਰਾਂਗੇ। ਜੇ ਉਹਦੇ ਵਿੱਚ ਸਹਿਮਤੀ ਬਣ ਗਈ ਫੇਰ ਪੰਧੇਰ ਨਾਲ ਮੀਟਿੰਗ ਕਰਾਂਗੇ, ਫੇਰ ਉਸ ਤੋਂ ਬਾਅਦ ਅਸੀਂ ਕੋਈ ਅਗਲੀ ਯੋਜਨਾ ਉਲੀਕਾਂਗੇ। ਸੋ ਮਤਲਬ ਕਹਿਣ ਦਾ ਇਹ ਜੀ ਕਿ ਜੋ ਅਸੀਂ ਇਸ ਗੱਲ ਦੀ ਆਸ ਕਰਦੇ ਸੀ ਕਿ ਭਾਈ ਹੁਣ ਤਾਂ ਸਾਰੀ ਗੱਲ ਖਤਮ ਹੋ ਗਈ ਆ, ਹੁਣ ਤਾਂ ਸਾਰੇ ਇਕੱਠੇ ਹੋ ਜਾਣੇ ਆ ਸਮੇਂ ਦੇ ਹਾਲਾਤ ਦੇ ਮੱਦੇਨਜ਼ਰ, ਉਹ ਉਵੇਂ ਨਹੀਂ ਹੋਇਆ। ਪਰ ਇਹ ਹੈ ਵੀ ਇਹਦੇ ਵਿੱਚ ਕੋਈ ਮਾੜਾ ਚੰਗਾ ਵੀ ਨਹੀਂ ਕਿਹਾ ਗਿਆ। ਹਾਲਾਂਕਿ ਕੱਲ੍ਹ ਵੀ ਉਗਰਾਹਾਂ ਨੇ ਗੱਲ ਕਹੀ ਆ, ਕੱਲ੍ਹ ਵੀ ਉਹਦੇ ਰੁਲਦੂ ਸਿੰਘ ਮਾਨਸਾ ਨੇ ਗੱਲ ਕਹੀ ਆ ਵੀ ਅਸੀਂ ਮਰਨ ਵਰਤ ਦੇ ਲਈ ਕਿਹਾ ਹੀ ਨਹੀਂ। ਕਿਹਨੇ ਕਿਹਾ ਸੀ ਡੱਲੇਵਾਲ ਸਾਹਿਬ ਨੂੰ ਕਿ ਤੁਸੀਂ ਮਰਨ ਵਰਤ ਤੇ ਰਹੋ? ਕਿਹਨੇ ਕਿਹਾ ਸੀਗਾ ਕਿ ਭਾਈ ਤੁਹਾਨੂੰ ਆਹ ਫੈਸਲਾ ਲੈਣਾ ਚਾਹੀਦਾ? ਉਹ ਕਹਿੰਦੇ ਜੀ ਇਹ ਉਹਨਾਂ ਦੀ ਇੱਛਾ ਦਾ ਫੈਸਲਾ, ਇਹ ਸਾਂਝੇ ਸੰਘਰਸ਼ ਦਾ ਫੈਸਲਾ ਨਹੀਂ ਗਾ। ਜਦੋਂ ਸਾਂਝੇ ਸੰਘਰਸ਼ ਦਾ ਫੈਸਲਾ ਨਹੀਂ ਤੇ ਫਿਰ ਅਸੀਂ ਉਹਨਾਂ ਦੇ ਇਸ ਸੰਘਰਸ਼ ਦੇ ਵਿੱਚ ਦਖਲ ਕਿਵੇਂ ਦੇ ਸਕਦੇ ਹਾਂ? ਉਹ ਕਹਿੰਦੇ ਸਾਡੀ ਹਮਦਰਦੀ ਆ ਉਹਨਾਂ ਦੇ ਨਾਲ ਵੀ ਉਹ ਠੀਕ ਰਹਿਣ, ਉਹਨਾਂ ਦੀ ਜਾਨ ਦਾ ਕੋਈ ਨੁਕਸਾਨ ਨਾ ਹੋਵੇ ਤੇ ਬੰਦੇ ਦੀ ਮੌਤ ਦੇ ਨਾਲ ਕੋਈ ਫੈਸਲਾ ਵੀ ਨਹੀਂ ਹੁੰਦਾ। ਉਹ ਕਹਿੰਦੇ ਜੀ ਸਰਕਾਰਾਂ ਤੇ ਆਪ ਚਾਹੁੰਦੀਆਂ ਵੀ ਬੰਦੇ ਮਰ ਜਾਣ ਤੇ ਸਾਰੇ ਜਣੇ ਮਰਨ ਵਰਤ ਰੱਖ ਕੇ ਤੇ ਜਹਾਨੋਂ ਤੁਰ ਜਾਣ, ਪਰ ਉਹ ਕਹਿੰਦੇ ਜੀ ਸਰਕਾਰ ਦੇ ਉੱਤੇ ਪ੍ਰੈਸ਼ਰ ਪਾਉਣ ਦੇ ਲਈ ਇਹ ਇੱਕ ਸਫਲ ਤਰੀਕਾ ਨਹੀਂ ਹੋਊਗਾ ਜੇ ਡੱਲੇਵਾਲ ਨੂੰ ਕੁਝ ਹੋ ਜਾਂਦਾ। ਸੋ ਉਹਨਾਂ ਨੇ ਆਪਣੇ ਵਿਚਾਰ ਰੱਖੇ ਆ, ਬਾਕੀ ਵੇਖਦੇ ਆ ਕੀ ਬਣਦਾ ਜੀ।
ਜੀ ਬਿਲਕੁਲ, ਅਸੀਂ ਤਾਂ ਚਾਹੁੰਦੇ ਹਾਂ ਕਿ ਸੁੱਖੀ ਸਾਂਦੀ ਸਭ ਕੁਝ ਨੇਪਰੇ ਚੜ੍ਹੇ, ਪਰ ਹਾਲਾਤ ਸੱਚੀ ਬਹੁਤ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਉੱਧਰ ਕਹਿੰਦੇ ਵੀ ਕੇਜਰੀਵਾਲ ਨੇ Punjab ਦੇ ਵਿਧਾਇਕ ਜਿਹੜੇ ਉਹ ਦਿੱਲੀ ਬੁਲਾਏ ਨੇ ਜੀ, ਕਿਉਂ?
ਹਾਂ ਬਿਲਕੁਲ ਜੀ, ਕੇਜਰੀਵਾਲ ਦੇ ਵੱਲੋਂ Punjab ਦੇ ਵਿਧਾਇਕ ਲੰਘੇ ਕੱਲ੍ਹ ਦਿੱਲੀ ਬੁਲਾਏ ਗਏ, Punjab ਦੇ ਮੰਤਰੀ ਲੰਘੇ ਕੱਲ੍ਹ ਦਿੱਲੀ ਬੁਲਾਏ ਗਏ, Punjab ਦੇ ਵਿਧਾਇਕਾਂ ਨਾਲ Punjab ਦੇ ਮੰਤਰੀਆਂ ਦੇ ਨਾਲ ਮੀਟਿੰਗਾਂ ਕੀਤੀਆਂ ਗਈਆਂ ਲੰਘੇ ਕੱਲ੍ਹ। ਉਹ ਕਾਰਨ ਇਹ ਹੈ ਜੀ ਕਿ ਮੇਰਾ ਖਿਆਲ ਆ ਵੀ ਇਹਨਾਂ ਨੇ ਚਲੇ ਜਾਣਾ ਹੁਣ, ਭਗਵੰਤ ਮਾਨ ਹੋਰਾਂ ਨੇ, Punjab ਦੇ ਮੁੱਖ ਮੰਤਰੀ ਨੇ, ਤੇ ਆਸਟ੍ਰੇਲੀਆ ਚਲੇ ਜਾਣਾ, ਤੇ ਉਸ ਤੋਂ ਪਹਿਲਾਂ ਪਹਿਲਾਂ ਇਹ ਮੀਟਿੰਗ ਰੱਖੀ ਗਈ ਸੀ। ਉਹਦੇ ਪਿੱਛੇ ਕਾਰਨ ਇੱਕ ਤਾਂ ਇਹ ਜੀ ਕਿ ਜੋ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਇਹਨਾਂ ਨੇ ਚੰਗਾ ਹੱਥ ਮਾਰਿਆ, ਇਸ ਕਰਕੇ ਵਧਾਈਆਂ ਦੇ ਦਈਏ। ਦੂਜਾ ਮੀਟਿੰਗ ਕਰਕੇ ਤੇ ਦਿੱਲੀ ਦੀਆਂ ਚੋਣਾਂ ਦੇ ਵਾਸਤੇ ਵੀ ਗੱਲਬਾਤ ਤੈਅ ਕਰ ਲਈਏ, ਕਿਉਂਕਿ ਇਹਨਾਂ ਸਾਰੇ ਲੋਕਾਂ ਦੀਆਂ ਡਿਊਟੀਆਂ ਦਿੱਲੀ ਦੇ ਵਿੱਚ ਵੀ ਲੱਗਣੀਆਂ। ਸੋ ਇਸ ਕਰਕੇ ਵੇਹਨੇ ਭਾਈ ਕੀ ਬਣਦਾ। ਪਰ ਮੈਂ ਨਾ ਇਹ ਗੱਲ ਬੜੀ ਕਲੀਅਰ ਆ ਵੀ ਆਮ ਆਦਮੀ ਪਾਰਟੀ ਬਾਕੀ ਪਾਰਟੀਆਂ ਵਰਗੀ ਕਿਵੇਂ ਆ। ਦੇਖੋ, ਆਮ ਆਦਮੀ ਪਾਰਟੀ ਨਵੀਂ ਸਿਆਸਤ ਦੀ, ਨਵੇਂ ਪੂਰ ਦੀ, ਨਵੇਂ ਬਦਲਾਅ ਦੀ ਗੱਲ ਕਰਦੀ ਰਹੀ ਆ। ਤੁਸੀਂ ਇਹ ਦੱਸੋ ਵੀ ਬਦਲਾਅ ਕੈਸਾ ਆ ਗਿਆ ਵੀ ਆਮ ਆਦਮੀ ਪਾਰਟੀ ਦੇ ਕੋਲੇ jalandhar ਦੇ ਵਿੱਚ, amritsar ਦੇ ਵਿੱਚ, ਲੁਧਿਆਣੇ ਦੇ ਵਿੱਚ ਬਹੁਮਤ ਨਹੀਂ ਆ ਮੇਅਰ ਬਣਾਉਣ ਦੇ ਲਈ। ਇਹਨਾਂ ਕੋਲੇ ਜਿਹੜਾ ਉੱਕਾ ਪੁੱਕਾ ਜਿਹੜਾ ਬਹੁਮਤ ਆ ਉਹ ਇਕੱਲੇ ਪਟਿਆਲੇ ਦੇ ਵਿੱਚ ਸੀ, ਪਰ ਕਿਉਂਕਿ ਇਹਨਾਂ ਨੇ ਬਹੁਮਤ ਵਾਸਤੇ ਕਿਤੇ 7 ਕੌਂਸਲਰ, ਕਿਤੇ 9 ਕੌਂਸਲਰ ਹੋਰ ਚਾਹੀਦੇ ਸੀ, ਇਸ ਕਰਕੇ ਕਾਂਗਰਸ ਦੇ ਪੱਟ ਲਓ, ਇਸ ਕਰਕੇ ਬੀਜੇਪੀ ਦੇ ਪੱਟ ਲਓ, ਆਜ਼ਾਦ ਲੈ ਲਓ। ਸੋ ਜਿਵੇਂ ਕਿ ਬਾਕੀ ਵੱਖ-ਵੱਖ ਸੂਬਿਆਂ ਦੇ ਵਿੱਚ ਬੀਜੇਪੀ ਜੇਕਰ ਬਹੁਮਤ ਨਹੀਂ ਮਿਲਦਾ ਤਾਂ ਉਰਲਿਆਂ ਪਰਲਿਆਂ ਦੇ ਵਿਧਾਇਕ ਇਕੱਠੇ ਕਰਕੇ ਤੇ ਆਪਦੀ ਸਰਕਾਰ ਬਣਾ ਜਾਂਦੀ ਹੁੰਦੀ, ਤੇ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੁੰਦੀ ਹੈ ਵੀ ਇਹ ਧੋਖਾ ਕਰਦੇ ਆ, ਇਹ ਧੱਕਾ ਕਰਦੇ ਆ, ਇਹ ਸਾਡੇ ਬੰਦੇ ਵੀ ਖਰੀਦਣ ਨੂੰ ਤਿਆਰ ਹੁੰਦੇ ਆ, ਇਹ ਵਿਕ ਜਾਂਦੇ ਹੁੰਦੇ ਆ, ਇਹ ਐਂ ਕਰਕੇ ਸਾਡੇ ਬੰਦੇ ਨਹੀਂ ਵਿਕਦੇ ਪਰ ਬਾਕੀ ਵਿਕਦੇ ਹੋਣੇ ਆ। ਹੁਣ ਇਹ ਆਪ ਉਵੇਂ ਕਰੀ ਜਾਂਦੇ ਆ ਵੀ ਭਾਈ ਕੌਂਸਲਰ ਕਾਂਗਰਸ ਦੇ ਚੱਕ ਲਓ, ਉਹਦੇ ਚੱਕ ਲਓ। ਇਹ ਪਤਾ ਨਹੀਂ ਕੀ ਗੱਲ ਆ ਕਿ ਸਿਰਫ ਤੇ ਸਿਰਫ ਸਿਆਸੀ ਪਾਰਟੀਆਂ ਵਾਸਤੇ ਇੱਕ ਕੁਰਸੀ ਮਹੱਤਵਪੂਰਨ ਆ, ਸਿਧਾਂਤ ਕੋਈ ਨਹੀਂ। ਤੁਸੀਂ ਕਾਂਗਰਸ ਦੇ ਖਿਲਾਫ ਹੀ ਚੋਣ ਲੜੀ, ਤੁਹਾਡੇ ਕੋਲੇ ਬਹੁਮਤ ਹੈ ਨਹੀਂ, ਕਾਂਗਰਸ ਨੂੰ ਤੁਸੀਂ ਨਾਲ ਸ਼ਾਮਲ ਕਰ ਲੈਂਦੇ ਆ। ਤੁਸੀਂ ਬੀਜੇਪੀ ਦੇ ਖਿਲਾਫ ਹੀ ਚੋਣ ਲੜੀ, ਬਹੁਮਤ ਤੁਹਾਨੂੰ ਮਿਲਿਆ ਨਹੀਂ ਤੇ ਬੀਜੇਪੀ ਦੇ ਕੌਂਸਲਰ ਚੱਕ ਕੇ ਨਾਲ ਜੋੜੀ ਜਾਂਦੇ ਆ, ਤੇ ਫਿਰ ਬੰਦਾ ਯਕੀਨ ਕਿਹਦੇ ਉੱਤੇ ਕਰੇ ਜੀ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਔਰ ਖਾਸ ਤੌਰ ਤੇ ਜਿਹੜੇ ਲੋਕ ਪਾਰਟੀ ਨੂੰ ਵੇਖ ਕੇ ਵੋਟ ਪਾਉਂਦੇ ਨੇ ਉਹਨਾਂ ਨੂੰ ਕੋਈ ਸਮਝ ਨਹੀਂ ਪੈਂਦੀ ਕਿ ਇਹ ਤਾਂ ਆਪਦਾ ਜਦੋਂ ਇਹਨਾਂ ਨੂੰ ਫਾਇਦਾ ਨਜ਼ਰ ਆਉਂਦਾ ਹੈ ਕਿਸੇ ਵੀ ਪਾਰਟੀ 'ਚ ਛਾਲ ਮਾਰ ਜਾਂਦੇ ਨੇ ਤੇ ਉਹ ਐਵੇਂ ਹੀ ਲੜੀ ਜਾਂਦੇ ਨੇ ਵੀ ਅਸੀਂ ਜੱਦੀ ਪੁਸ਼ਤੀ ਫਲਾਣੀ ਪਾਰਟੀ ਨਾਲ ਹੁੰਦੇ ਹਾਂ।
ਹਾਂ ਬਿਲਕੁਲ ਜੀ, ਦੇਖੋ ਉਹ ਕਹਿੰਦੇ ਆ ਬਹੁਤ ਕੁਝ ਵੀ ਭਾਈ ਅਸੀਂ ਵੀ ਆਏ ਆ ਅਸੀਂ। ਮੈਂ ਤਾਂ ਫਿਰ ਕੁੱਲ ਮਿਲਾ ਕੇ ਸਵਾ ਥਰਸਾ ਸਿਰੇ ਤੇ ਗੰਢ ਇਹ ਆ ਵੀ ਕੋਈ ਵੀ ਸਿਆਸੀ ਪਾਰਟੀ ਐਸੀ ਨਹੀਂ ਜਿਹੜੀ ਕਿ ਲੋਕ ਪੱਖੀ ਹੋਵੇ। ਸਭ ਗੱਲ ਇਹ ਕਰਦੀਆਂ ਕਿ ਅਸੀਂ ਜੀ ਲੋਕ ਪੱਖੀ ਹਾਂ, ਅਸੀਂ ਨਵੀਂ ਵਿਚਾਰਧਾਰਾ ਦੇ ਨਾਲ ਸਹਿਮਤ ਹਾਂ, ਅਸੀਂ ਨਵੇਂ ਵਿਚਾਰ ਲੈ ਕੇ ਆ ਰਹੇ ਹਾਂ, ਲੰਘੀਆਂ ਪਾਰਟੀਆਂ ਨੇ ਆਹ ਕਰ ਦਿੱਤਾ, ਇਉਂ ਕਰ ਦਿੱਤਾ। ਪਰ ਜਦੋਂ ਕੁਰਸੀ ਨੂੰ ਹੱਥ ਪੈਣ ਲੱਗਦਾ ਸਾਰੀਆਂ ਸਿਆਸੀ ਧਿਰਾਂ ਇੱਕੋ ਜਿਹੀਆਂ। ਮੈਂ ਤਾਂ ਪੰਜ ਸੱਤ ਗੱਲਾਂ ਨੂੰ ਸੋਚਦਾ ਹੁੰਦਾ ਵੀ ਕੀ ਅੱਜ ਆਮ ਆਦਮੀ ਪਾਰਟੀ ਨੇ VIP culture ਖਤਮ ਕਰਤਾ Punjab ਦੇ ਵਿੱਚੋਂ?
ਕੀ ਅੱਜ Punjab ਦੇ ਵਿੱਚ ਭ੍ਰਿਸ਼ਟਾਚਾਰ ਮੁੱਕ ਗਿਆ? ਕੀ ਸੱਥਾਂ ਦੇ ਵਿੱਚੋਂ ਸਰਕਾਰ ਚੱਲਦੀ ਹੈ? ਕੀ ਬੇਲੋੜੀਆਂ ਮਸ਼ਹੂਰੀਆਂ ਦੇ ਉੱਤੇ ਪੈਸੇ ਨਹੀਂ ਖਰਚ ਕੀਤੇ ਗਏ? ਕੀ ਆਮ ਆਦਮੀ ਪਾਰਟੀ ਪਰਿਵਾਰਵਾਦ ਦੇ ਵਿੱਚੋਂ ਬਾਹਰ ਨਿਕਲ ਗਈ ਆ, ਹੁਣ ਪਰਿਵਾਰਾਂ ਨੂੰ ਟਿਕਟ ਨਹੀਂ ਦੇ ਰਹੀ? ਕੀ ਆਮ ਆਦਮੀ ਪਾਰਟੀ ਹੈ ਜਿਹੜੀ ਉਹਨੇ ਚੋਣਾਂ ਨੂੰ ਸਸਤਾ ਕੀਤਾ ਕਿ ਮਹਿੰਗਾ ਕੀਤਾ? ਖਰਚਾ ਕੌਣ ਕਰਦਾ? ਕੀ ਇਹ ਬਾਕੀ ਪਾਰਟੀਆਂ ਦੇ ਲੋਕਾਂ ਨੂੰ ਆਪਣੀ ਪਾਰਟੀ ਸ਼ਾਮਲ ਨਹੀਂ ਕਰਦੀ? ਤੇ ਜੇ ਸਾਰਾ ਕੁਝ ਉਹੀ ਚੱਲਦਾ ਤੇ ਫਿਰ ਉਹਨਾਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਅੰਤਰ ਕੀ ਹੈ ਜੀ?
ਜੀ ਬਿਲਕੁਲ ਸਹੀ। ਖੈਰ ਅੱਗੇ ਵਧਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ ਜੀ। ਕਹਿੰਦੇ ਕਿ ਅਕਾਲੀ ਦਲ ਸੁਖਬੀਰ ਬਾਦਲ ਹੋਰਾਂ ਦੇ ਅਸਤੀਫੇ ਤੇ ਫੈਸਲਾ ਅਗਲੇ ਮਹੀਨੇ ਲਏਗਾ।
ਹਾਂ ਬਿਲਕੁਲ ਜੀ ਬਿਲਕੁਲ। ਸ਼੍ਰੋਮਣੀ ਅਕਾਲੀ ਦਲ ਜਿਹੜਾ ਸੁਖਬੀਰ ਬਾਦਲ ਦੇ ਅਸਤੀਫੇ ਦੇ ਬਾਰੇ ਫੈਸਲਾ ਉਹ ਅਗਲੇ ਮਹੀਨੇ ਦੇ ਪਹਿਲੇ ਹਫ਼ਤੇ ਯਾਨੀ ਕਿ ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਲਊਗਾ। ਇਹ ਗੱਲ ਕਹੀ ਹੈ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ। ਹਾਲਾਂਕਿ ਆਪਾਂ ਨੂੰ ਯਾਦ ਆ ਚੰਗੀ ਤਰ੍ਹਾਂ ਵੀ ਪਿਛਲੇ ਦਿਨੀ ਜਦੋਂ ਜਥੇਦਾਰ ਸਾਹਿਬਾਨ ਦੇ ਵੱਲੋਂ ਅਕਾਲੀ ਦਲ ਦੇ ਆਗੂਆਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਸੀ, ਉਸ ਵੇਲੇ ਇਹ ਵੀ ਖਬਰ ਸਾਹਮਣੇ ਆਈ ਸੀ ਵੀ ਭਾਈ 3 ਦਿਨ ਦੇ ਵਿੱਚ ਵਿੱਚ ਅਕਾਲੀ ਆਗੂਆਂ ਦੇ ਅਸਤੀਫੇ ਮਨਜ਼ੂਰ ਕੀਤੇ ਜਾਣ। ਫਿਰ ਉਸ ਤੋਂ ਬਾਅਦ ਅਚਾਨਕ ਖਬਰ ਇਹ ਆਉਂਦੀ ਜੀ ਕਿ 20 ਦਿਨ ਦਾ ਸਮਾਂ ਦਿੱਤਾ, 3 ਦਿਨ ਤੋਂ ਵਧਾ ਕੇ 20 ਦਿਨ ਦਾ ਸਮਾਂ ਕਰ ਦਿੱਤਾ ਗਿਆ। ਫਿਰ ਇਹਦੇ ਉੱਤੇ ਕਿੰਤੂ ਪਰੰਤੂ ਵੀ ਹੋਈ, ਪਰ ਹੁਣ ਜਦੋਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਅਸੀਂ ਅਗਲੇ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਇਹਦੇ ਉੱਤੇ ਫੈਸਲਾ ਕਰ ਲਾਂਗੇ, ਇਹ ਤਾਂ 20 ਦਿਨ ਤੋਂ ਵੀ ਬਹੁਤ ਉੱਤੇ ਦੀ ਗੱਲ ਆ ਤੇ 3 ਦਿਨ ਨਿਕਲਣ ਤੋਂ ਤਾਂ ਬਹੁਤ ਸਮਾਂ ਹੋ ਗਿਆ। ਸੋ ਕਹਿਣ ਦਾ ਭਾਵ ਇਹ ਜੀ ਕਿ ਜੋ ਗੱਲ ਕਹੀ ਗਈ ਸੀ ਉਵੇਂ ਤਾਂ ਨਹੀਂ ਹੋ ਰਿਹਾ। ਬਾਕੀ ਦੇਖਦੇ ਹਾਂ ਭਾਈ ਜੋ ਪਹਿਲੇ ਹਫ਼ਤੇ ਦੇ ਵਿੱਚ ਜਨਵਰੀ ਨੂੰ ਫੈਸਲਾ ਆਊਗਾ ਉਹ ਕਿਹੋ ਜਿਹਾ ਹੋਊਗਾ, ਕਿਹਦੇ ਪੱਖ 'ਚ ਹੋਊਗਾ, ਸੁਖਬੀਰ ਲਈ ਕਿੰਨਾ ਕੁ ਨੁਕਸਾਨਦਾਇਕ ਹੋਊਗਾ, ਪ੍ਰਧਾਨ ਦੇ ਬਾਰੇ ਕੀ ਵਿਚਾਰ ਪੇਸ਼ ਕੀਤੇ ਜਾਂਦੇ ਆ। ਫਿਲਹਾਲ ਤਾਂ ਗੱਲ ਇਹ ਆ ਵੀ ਭਾਈ ਉਹ ਅਕਾਲੀ ਦਲ ਇੱਕ ਅਵੱਲੇ ਜਿਹੇ ਕਲੇਸ਼ ਦੇ ਵਿੱਚ ਫਸਿਆ ਹੋਇਆ, ਸੁਖਬੀਰ ਸਿੰਘ ਬਾਦਲ ਵੀ ਕਲੇਸ਼ ਦੇ ਵਿੱਚ ਫਸਿਆ ਹੋਇਆ, ਜਥੇਦਾਰ ਸਾਹਿਬਾਨ ਦੇ ਉੱਤੇ ਵੀ ਸਵਾਲ ਖੜੇ ਹੋ ਗਏ ਆ। ਸੋ ਵਰਤਾਰਾ ਅਜੀਬ ਜਿਹਾ ਬਣਿਆ ਪਿਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉੱਧਰ ਹਰਸਿਮਰਤ ਕੌਰ ਬਾਦਲ ਹੋਰਾਂ ਨੇ ਕਹਿੰਦੇ ਅਮਿਤ ਸ਼ਾਹ ਹੋਰਾਂ ਨੂੰ ਚਿੱਠੀ ਲਿਖੀ ਹੈ ਜੀ, ਕਾਹਦੇ ਬਾਰੇ ਚ ਹੈ ਚਿੱਠੀ?
ਇਹ ਜੀ ਅਮਿਤ ਸ਼ਾਹ ਹੋਰਾਂ ਨੂੰ Bharat ਦੇ ਗ੍ਰਹਿ ਮੰਤਰੀ ਸਾਹਿਬ ਨੇ ਜਿਹੜੀ ਚਿੱਠੀ ਲਿਖੀ ਆ, ਇਹ ਚਿੱਠੀ ਬੜੀ ਮਹੱਤਵਪੂਰਨ ਆ ਮੇਰੀ ਨਜ਼ਰ ਦੇ ਵਿੱਚ, ਇਸ ਕਰਕੇ ਕਿਉਂਕਿ ਜਦੋਂ ਤੁਹਾਡਾ ਹੀ ਉੱਥੇ ਵਿਚਾਰਧਾਰਕ ਮਤਭੇਦ ਹੋਣ, ਉਹਨਾਂ ਦੇ ਨਾਲ ਤੁਹਾਡਾ ਜੇ ਕਰੂਰਾ ਨਹੀਂ ਵੀ ਮਿਲਦਾ, ਤੁਸੀਂ ਫੇਰ ਵੀ ਚਿੱਠੀ ਲਿਖਦੇ ਆ ਤਾਂ ਇਹਦਾ ਮਤਲਬ ਇਹ ਆ ਵੀ ਤੁਸੀਂ ਇਹ ਮਹਿਸੂਸ ਕਰ ਰਹੇ ਆ ਕਿ ਭਾਈ ਜੇਕਰ ਤੁਸੀਂ ਸਾਡੀ ਗੱਲ ਦੀ ਗੌਰ ਨਾ ਕੀਤੀ ਤਾਂ ਫਿਰ ਸਾਡਾ ਇਸ ਤੋਂ ਬਿਨਾਂ ਗੁਜ਼ਾਰਾ ਵੀ ਹੈ ਨਹੀਂ। ਇਹਦਾ ਅਰਥ ਸ਼ਾਇਦ ਇਹ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਬੀਬੀ ਬਾਦਲ ਨੇ ਲੰਘੇ ਕੱਲ ਅਮਿਤ ਸ਼ਾਹ ਚਿੱਠੀ ਲਿਖ ਕੇ ਗੱਲ ਕਹੀ ਆ ਕਿ ਜੋ ਪਿਛਲੇ ਦਿਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ ਸੀ, ਦਰਬਾਰ ਸਾਹਿਬ ਦੇ ਕੋਲ ਬੈਠ ਕੇ ਜਦੋਂ ਉਹ ਬਰਸ਼ਾ ਫੜ ਕੇ ਤੇ ਵੀਲ ਚੇਅਰ ਤੇ ਬੈਠ ਕੇ ਆਪਣੀ ਸੇਵਾ ਨਿਭਾ ਰਹੇ ਸੀ, ਨਰਾਇਣ ਸਿੰਘ ਚੌੜਾ ਨੇ ਜਿਹੜਾ ਹਮਲਾ ਕੀਤਾ ਸੀ, ਉਹ ਕਹਿੰਦੇ ਜੀ ਇਸ ਮਸਲੇ ਦੇ ਉੱਤੇ Punjab ਦੀ ਪੁਲਿਸ ਦੇ ਉੱਤੇ ਸਾਨੂੰ ਭੋਰਾ ਯਕੀਨ ਨਹੀਂ ਹੈ, Punjab ਦੀ ਪੁਲਿਸ ਦੇ ਉੱਤੇ ਸਾਨੂੰ ਇੱਕ ਪੈਸੇ ਦਾ ਯਕੀਨ ਨਹੀਂ ਹੈ, Punjab ਦੀ ਪੁਲਿਸ ਤੇ Punjab ਦੀ ਸਰਕਾਰ ਆਪਦੀ ਬੇਭਰੋਸਗੀ ਜਿਹੜੀ ਆ ਉਹ ਪੈਦਾ ਕਰ ਚੁੱਕੀ ਆ, ਭਰੋਸਾ ਗਵਾ ਚੁੱਕੀ ਆ। ਇਹਨਾਂ ਨੇ ਉਹਦੇ ਵਿੱਚ ਬਿਲਕੁਲ ਸਹੀ ਯੋਗਦਾਨ ਨਹੀਂ ਪਾਇਆ ਪੜਤਾਲ ਕਰਨ ਦੇ ਵਿੱਚ। ਉਹ ਕਹਿੰਦੇ ਜੀ ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਕੇਂਦਰ ਦੀ ਉੱਚ ਪੱਧਰੀ ਕਮੇਟੀ ਦੇ ਕੋਲੋਂ ਇਸ ਹਮਲੇ ਦੀ ਪੜਤਾਲ ਕਰਾਈ ਜਾਵੇ।
ਇਸ ਹਮਲੇ ਦੀ ਪੜਤਾਲ ਆ ਜਿਹੜੀ ਉਹ ਕੇਂਦਰ ਦੀ ਉੱਚ ਪੱਧਰੀ ਟੀਮ ਦੇ ਕੋਲੋਂ ਕਰਵਾਈ ਜਾਵੇ। ਅਗਲੀ ਗੱਲ ਇਹ ਜੀ ਕਿ ਸੁਖਬੀਰ ਸਿੰਘ ਬਾਦਲ ਨੇ ਵੀ ਕੱਲ੍ਹ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਮੇਰੀ ਜਾਨ ਬਚਾਉਣ ਵਾਲੇ, ਇੱਕ ਮੇਰਾ ਖਿਆਲ ਜਗਸੀਰ ਸਿੰਘ ਤੇ ਦੂਜਾ ਹੀਰਾ ਸਿੰਘ, ਜਿਹੜੇ ਪੁਲਿਸ ਮੁਲਾਜ਼ਮ ਆ, ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਬਾਦਲ ਪਰਿਵਾਰ ਦੇ ਨਾਲ ਆ, ਉਹ ਕਹਿੰਦੇ ਵੀ ਜਿਨ੍ਹਾਂ ਨੇ ਮੇਰੀ ਜਾਨ ਬਚਾਈ ਆ ਇਹਨਾਂ ਨੂੰ ਰਾਸ਼ਟਰਪਤੀ ਪੁਰਸਕਾਰ ਦਿੱਤਾ ਜਾਵੇ, ਰਾਸ਼ਟਰਪਤੀ ਮੈਡਲ ਦਿੱਤਾ ਜਾਵੇ, ਬਹਾਦਰੀ ਵਾਲਾ ਪੁਰਸਕਾਰ ਦਿੱਤਾ ਜਾਵੇ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਤੇ ਮੇਰੀ ਜਾਨ ਬਚਾਈ ਆ। ਸੋ ਉਹਨਾਂ ਨੇ ਚਿੱਠੀ ਵੱਖਰੇ ਰੂਪ ਦੇ ਵਿੱਚ ਲਿਖੀ ਆ, ਇਹਨਾਂ ਨੇ ਚਿੱਠੀ ਵੱਖਰੀ ਮੰਗ ਦੇ ਵਿੱਚ ਲਿਖੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਕਹਿੰਦੇ 30 ਤਰੀਕ ਨੂੰ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਆ ਜਿਹੜੀ ਉਹ ਹੈਗੀ ਜੀ ਹੁਣ 30 ਤਰੀਕ ਨੂੰ, ਯਾਨੀ ਕਿ 30 ਦਸੰਬਰ ਨੂੰ। ਤੇ ਦੇਖਦੇ ਹਾਂ ਭਾਈ ਉਹਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਤੇ ਉਹਦੇ ਵਿੱਚ ਕੀ ਫਾਈਨਲ ਗੱਲ ਕਿਹੜੀ ਹੁੰਦੀ ਆ। ਪਰ ਇਹ ਜਿਹੜੀ 30 ਤਰੀਕ ਨੂੰ ਮੀਟਿੰਗ ਆ ਇਹਦੇ ਵਿੱਚ ਮੰਨਿਆ ਜਾ ਰਿਹਾ ਵੀ ਸ਼ਾਇਦ ਇਹਨਾਂ ਦੇ ਵੱਲੋਂ ਕੁਝ ਨਾ ਕੁਝ ਵੱਖਰਾ ਫੈਸਲਾ ਕੀਤਾ ਜਾਵੇ, ਕੋਈ ਨਾ ਕੋਈ ਵੱਖਰੀ ਗੱਲ ਕੀਤੀ ਜਾਵੇ। ਤੇ ਗੱਲ ਇਹ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ। ਇਹ ਵੀ ਸੰਭਵ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਅੰਤਰਿਮ ਕਮੇਟੀ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਜਾਵੇ ਕਿ ਭਾਈ ਅਸੀਂ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਬਾਰੇ ਕਮੇਟੀ ਬਣਾਈ ਸੀ ਵੀਡੀਓ ਦੀ ਪੜਤਾਲ ਕਰਨ ਵਾਸਤੇ, ਉਹਨੂੰ ਰੱਦ ਕਰਦੇ ਹਾਂ। ਹੋ ਸਕਦਾ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਕੋਈ ਵੱਡਾ ਫੈਸਲਾ ਜਾਂ ਮਹੱਤਵਪੂਰਨ ਫੈਸਲਾ ਕੀਤਾ ਜਾਵੇ। ਹਾਲਾਂਕਿ ਇਹ ਅੰਦਾਜ਼ੇ ਆ ਮੇਰੇ, ਹੋ ਕੁਝ ਵੀ ਸਕਦਾ, ਪਰ ਗੱਲ ਇਹ ਆ ਵੀ ਜਿਹੜਾ ਪਹਿਲਾਂ ਫੈਸਲਾ ਕੀਤਾ ਸੀਗਾ ਇਹਨਾਂ ਨੇ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਗੁਰਦੁਆਰਾ ਕਟਾਣਾ ਸਾਹਿਬ ਦੇ ਵੱਲ, ਉਹਦੇ ਵੱਲ ਉੱਤੇ ਬਹੁਤ ਸਾਰੇ ਕਿੰਤੂ ਹੋਏ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰਾਂ ਦੇ ਉੱਤੇ ਕਾਰਵਾਈ ਦਾ ਅਧਿਕਾਰ ਕਦੋਂ ਤੋਂ ਰੱਖਣ ਲੱਗ ਪਈ। ਇਹ ਗੱਲ ਬੜੀ ਕਲੀਅਰ ਆ, ਟੈਕਨੀਕਲ ਕੁਝ ਕੁ ਗੱਲਾਂ ਹੁੰਦੀਆਂ ਕਿ ਸ਼੍ਰੋਮਣੀ ਕਮੇਟੀ ਜਥੇਦਾਰਾਂ ਦੇ ਉੱਤੇ ਕੋਈ ਕਾਰਵਾਈ ਕਰਨ ਦਾ ਨਿਯਮਾਂ ਦੇ ਮੁਤਾਬਕ ਅਖਤਿਆਰ ਨਹੀਂ ਰੱਖਦੀ, ਕਿਉਂਕਿ ਜਥੇਦਾਰਾਂ ਦੀ ਨਿਯੁਕਤੀ ਸ਼੍ਰੋਮਣੀ ਕਮੇਟੀ ਨਹੀਂ ਕਰਦੀ। ਜਦੋਂ ਨਿਯੁਕਤੀ ਨਹੀਂ ਕਰਦੇ ਤੇ ਫਿਰ ਕਾਰਵਾਈ ਤੁਸੀਂ ਕਿਵੇਂ ਕਰ ਲਓਗੇ? ਜਦੋਂ ਤਨਖਾਹ ਤੁਹਾਡੇ ਰਾਹੀਂ ਨਹੀਂ ਜਾਂਦੀ, ਜੇ ਉਹ ਕਿਹੜਾ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਆ, ਫਿਰ ਤੁਸੀਂ ਕਾਰਵਾਈ ਕਿਵੇਂ ਕਰ ਲਓਗੇ? ਜੇ ਕਿਸੇ ਵੀ ਜਥੇਦਾਰ ਦੇ ਨਾਲ ਕੋਈ ਵੀ ਵਿਵਾਦ ਜੁੜਦਾ, ਕੋਈ ਵੀ ਕਾਰਵਾਈ ਕਰਨੀ ਹੋਵੇ, ਕਿਸੇ ਮੰਨ ਲਓ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਸਾਰੇ ਫੈਸਲੇ ਕਰਨੇ ਹੁੰਦੇ ਆ। ਮੰਨ ਲਓ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨਾਲ ਸੰਬੰਧਿਤ ਕੋਈ ਗੱਲ ਹੋਵੇ, ਹਜ਼ੂਰ ਸਾਹਿਬ ਦੇ ਜਥੇਦਾਰ ਨਾਲ ਸੰਬੰਧਿਤ ਕੋਈ ਗੱਲ ਹੋਵੇ, ਦਮਦਮਾ ਸਾਹਿਬ ਦੇ ਜਥੇਦਾਰ ਨਾਲ ਕੋਈ ਗੱਲ ਹੋਵੇ, ਇਹ ਉਹਨਾਂ ਦੇ ਉੱਤੇ ਕਾਰਵਾਈ ਕਰਨ ਦਾ ਅਧਿਕਾਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਰੱਖਦਾ, ਨਾ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰੱਖਦਾ। ਸੋ ਟੈਕਨੀਕਲ ਗੱਲ ਦੇ ਵਿੱਚ ਇੱਕ ਵਾਰ ਫਿਰ ਉਲਝਣ, ਸੋ ਵੇਹਨੇ ਭਾਈ ਸ਼ਾਇਦ ਉਸ ਮਸਲੇ ਦੇ ਉੱਤੇ ਗੱਲ ਹੋ ਜੇ ਕੋਈ।
ਜੀ ਬਿਲਕੁਲ। ਟਹਿਣਾ ਸਾਹਿਬ, ਕਾਂਗਰਸ ਪਾਰਟੀ ਕਹਿੰਦੀ ਹੈ ਕਿ ਪਾਰਟੀ ਬਦਲਣ ਵਾਲੇ ਜਿਹੜੇ ਉਹ ਵਾਪਸ ਨਹੀਂ ਲਏ ਜਾਣਗੇ ਜੀ।
ਇਹਨਾਂ ਨੇ ਤਾਂ ਪਤਾ ਨਹੀਂ ਕਿਹਦੇ ਕਿਹਦੇ ਬੰਦੇ ਲੈ ਲੈਣੇ ਆ ਵਾਪਸ, ਇਹਨਾਂ ਨੂੰ ਕੀ ਫਰਕ ਪੈਂਦਾ। ਕਿੰਨੇ ਜਿਹੜੇ ਆ ਉਹ ਬੀਜੇਪੀ ਦੇ ਵਿੱਚ ਗਏ ਸੀਗੇ ਆ ਜਿਹੜੀਆਂ ਵਿਧਾਨ ਸਭਾ ਚੋਣਾਂ ਵੇਲੇ 2022 ਵੇਲੇ ਬੀਜੇਪੀ ਦੇ ਵਿੱਚ ਕਾਂਗਰਸੀ ਗਏ ਸੀ, ਤੇ ਉਹਨਾਂ ਦੇ ਵਿੱਚੋਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਵਾਪਸ ਆ ਗਏ ਆ। ਉਹਨਾਂ ਦਾ ਉੱਥੇ ਨਹੀਂ ਚਿੱਤ ਲੱਗਾ, ਉਹ ਪਹਿਲਾਂ ਵਾਲੀ ਥਾਂ ਤੇ ਆ ਗਏ ਆ। ਇਹ ਸਿਰਫ ਕਹਿਣ ਦੀਆਂ ਗੱਲਾਂ, ਡਰਾਮੇ ਆ। ਕਾਂਗਰਸੀ ਵੀ ਤਾਂ ਹੀ ਪਟ ਪਟ ਕੇ ਬੰਦੇ ਲੈ ਕੇ ਆਉਂਦੇ ਹੁੰਦੇ, ਜਿਵੇਂ ਕਿ ਆਮ ਆਦਮੀ ਪਾਰਟੀ ਲੈ ਕੇ ਆ ਰਹੀ ਆ। ਪਰ ਕਾਂਗਰਸੀਆਂ ਨੇ ਗੱਲ ਕਹੀ ਹੈ, jalandhar ਖੇਤਰ ਦੇ ਕਾਂਗਰਸੀਆਂ ਨੇ, ਉਹ ਕਹਿੰਦੇ ਵੀ ਸਾਡੇ ਚੋਣ ਨਿਸ਼ਾਨ ਤੇ, ਯਾਨੀ ਕਿ ਪੰਜੇ ਦੇ ਚੋਣ ਨਿਸ਼ਾਨ ਦੇ ਉੱਤੇ ਕੌਂਸਲਰ ਬਣਨ ਵਾਲੇ ਲੋਕ ਹੁਣ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਆ। ਜਿਹੜੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਆ, ਉਹ ਕਹਿੰਦੇ ਜੀ ਕਿ ਸਿਰਫ ਤੁਸੀਂ ਆਪਦੇ ਲਾਲਚ ਲਈ ਜਾ ਰਹੇ ਹੋ ਤੇ ਅਸੀਂ ਤੁਹਾਡੇ ਨੂੰ ਵਾਪਸ ਨਹੀਂ ਆਉਣ ਦਿਆਂਗੇ ਪਾਰਟੀ ਦੇ ਵਿੱਚ। ਇਹ ਕੈਸੀਆਂ ਗੱਲਾਂ ਕਰਦੇ ਦੇਖ ਲਓ ਕਿ ਭਾਈ ਤੁਸੀਂ ਤਾਂ ਆਪ ਵੱਖ-ਵੱਖ ਥਾਵਾਂ ਦੇ ਉੱਤੇ ਮੇਅਰ ਬਣਾਉਣ ਦੇ ਲਈ ਚੰਡੀਗੜ੍ਹ ਦੇ ਵੱਲ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਇਕੱਠੇ ਹੋ ਕੇ ਚੋਣਾਂ ਲੜਦੇ ਆ। ਤੁਸੀਂ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਚੋਣ ਲੋਕ ਸਭਾ ਦੀ ਹਰਿਆਣੇ 'ਚ ਇਕੱਠੇ ਹੋ ਕੇ ਲੜੀ ਆ, ਤੁਸੀਂ ਗੁਜਰਾਤ ਦੇ ਵਿੱਚ ਇਕੱਠੇ ਹੋ ਕੇ ਲੜੀ ਆ। ਹਾਂ, ਦਿੱਲੀ ਦੇ ਵਿੱਚ ਨਹੀਂ ਲੜ ਰਹੇ ਇਕੱਠੇ ਹੋ ਕੇ ਕਿਉਂਕਿ ਤੁਹਾਨੂੰ ਲੱਗਦਾ ਵੀ ਭਾਈ ਅੱਡ ਅੱਡ ਸਾਡੀ ਗੱਲ ਬਣੂਗੀ, ਗੱਲ ਵੱਖਰੀ ਆ। ਪਰ ਰਾਜਨੀਤਿਕ ਲੋਕਾਂ ਦਾ ਕੋਈ ਦੀਨ ਮਜ਼ਹਬ ਨਹੀਂ ਹੁੰਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਰਾਹੁਲ ਗਾਂਧੀ ਹੋਰੀ ਕਹਿੰਦੇ ਸਵੇਰੇ ਸਵੇਰੇ ਸਬਜ਼ੀ ਮੰਡੀ ਪਹੁੰਚ ਗਏ ਜੀ, ਕਿਉਂ?
ਦੇਖੋ ਜੀ, ਵੋਟਾਂ ਹੁਣ ਗੱਲ ਇਹ ਕਿ ਜਿਸ ਤਰੀਕੇ ਦੇ ਨਾਲ ਵੀ ਇਹ ਹੁਣ ਵੋਟਾਂ ਦੇ ਕਰਕੇ ਲੋਕਾਂ ਦੇ ਫਿਕਰ ਨਜ਼ਰ ਆਉਣੇ ਆ ਤੇ ਉਹ ਵੀ ਕਮਾਲ ਹੀ ਹੁੰਦੇ ਆ। ਪਰ ਇੰਨੀ ਜਾਣਕਾਰੀ ਜ਼ਰੂਰ ਮਿਲੀ ਹੈ ਕਿ ਭਾਈ ਜਿਹੜੇ ਰਾਹੁਲ ਗਾਂਧੀ ਆ, ਦਿਨ ਚੜ੍ਹਦੇ ਸਾਰ ਹੀ, ਜਿਵੇਂ ਆਪਾਂ ਨਹੀਂ ਜਾਂਦੇ ਹੁੰਦੇ ਸਬਜ਼ੀ ਮੰਡੀ ਵੀ ਭਾਈ ਸਵੇਰੇ ਸਵੇਰੇ ਮੰਡੀ 'ਚ ਜਾ ਕੇ ਤੇ ਭਾਈ ਉੱਥੋਂ ਚੀਜ਼ ਸਸਤੀ ਮਿਲ ਜਾਂਦੀ ਆ, ਤੇ ਉਸ ਤਰੀਕੇ ਦੇ ਨਾਲ ਭਾਈ ਉਹ ਉੱਥੇ ਜਾ ਆਏ ਆ। ਤੇ ਪਤਾ ਇਹ ਲੱਗਾ ਜੀ ਕਿ ਉਹਨਾਂ ਨੇ ਉੱਥੇ ਜਾ ਕੇ ਤੇ ਗਰੀਬਾਂ ਦੇ ਨਾਲ, ਆਮ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਵੀ ਦੇਖੋ ਟਮਾਟਰ ਕਿੰਨਾ ਮਹਿੰਗਾ ਹੋ ਗਿਆ, ਦੇਖੋ ਜੀ ਭਿੰਡੀ ਕਿੰਨੀ ਮਹਿੰਗੀ ਹੋ ਗਈ, ਦੇਖੋ ਗਾਜਰ, ਆਲੂ, ਮਟਰ ਕਿੰਨੇ ਮਹਿੰਗੇ ਹੋਏ ਪਏ ਆ, ਅਦਰਕ ਦੇਖੋ ਜੀ 40 ਰੁਪਈਏ ਕਿਲੋ ਵਾਲਾ 400 ਰੁਪਈਏ ਕਿਲੋ ਵਿਕੀ ਜਾਂਦਾ, ਫਲਾਣੀ ਚੀਜ਼ ਆਹ ਭਾਅ ਸੀ, ਇਹ ਇਸ ਭਾਅ ਕਿਵੇਂ ਵਿਕ ਰਹੀ ਆ। ਉਹਨਾਂ ਨੇ ਕਿਹਾ ਜੀ ਕਿ ਦੇਖੋ ਗਰੀਬਾਂ ਦੇ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ। ਉਹ ਕਹਿੰਦੇ ਜੀ ਕਿ ਅਸੀਂ ਤਾਂ ਲੋਕਾਂ ਦੇ ਨਾਲ ਖੜੇ ਹਾਂ। ਸੋ ਜਿਵੇਂ ਸਿਆਸੀ ਤੌਰ ਦੇ ਉੱਤੇ ਗੱਲਾਂ ਬਾਤਾਂ ਹੁੰਦੀਆਂ, ਉਹਨਾਂ ਨੇ ਉਸ ਤਰੀਕੇ ਦੇ ਨਾਲ ਕੀਤੀਆਂ ਹੈਗੀਆਂ। ਪਰ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਭਾਈ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਨਵੇਂ ਵਰ੍ਹੇ ਦੇ ਵਿੱਚ ਦਿੱਲੀ ਦੀਆਂ, ਸ਼ਾਇਦ ਉਹਦੇ ਕਰਕੇ ਆ। ਤੇ ਹੁਣ ਮੇਰਾ ਖਿਆਲ ਹੁਣ ਉਹ ਵੀ ਦੌਰ ਸ਼ੁਰੂ ਹੋ ਜਾਣਾ ਵੀ ਜਦੋਂ ਗਰੀਬ ਦੇ ਘਰ ਦੇ ਵਿੱਚ ਇੱਕ ਰਾਤ ਕੱਟਣੀ ਹੈ ਕਿਸੇ ਨੇਤਾ ਨੇ, ਉਹਦੇ ਚੁੱਲ੍ਹੇ ਚੌਂਕੇ ਤੇ ਬੈਠ ਕੇ ਰੋਟੀ ਖਾਣੀ ਆ, ਆਟੋ ਦੇ ਵਿੱਚ ਸਫ਼ਰ ਕਰਨਾ, ਹੁਣ ਆਹ ਵੀ ਦੌਰ ਸ਼ੁਰੂ ਹੋਊਗਾ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਇਨਸਾਫ ਦੀ। ਜਿਸ ਇਨਸਾਫ ਦੇ ਚੱਕਰ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਜਿਹੜੀ ਦਾਅ ਦੇ ਉੱਪਰ ਲੱਗ ਜਾਂਦੀ ਹੈ। ਖਬਰ ਸਾਹਮਣੇ ਆਈ ਹੈ ਕਿ 32 ਸਾਲ ਪੁਰਾਣੇ CBI case ਦੇ ਵਿੱਚ ਜਿਹੜਾ ਉਹ ਫੈਸਲਾ ਸੁਣਾਇਆ ਗਿਆ ਤੇ ਹੁਣ SHO ਨੂੰ ਸਜ਼ਾ ਸੁਣਾਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਪਹਿਲੀ ਗੱਲ ਤਾਂ ਇਹ ਵੀ 32 ਸਾਲ ਯਾਨੀ ਕਿ 3 ਦਹਾਕੇ ਤੋਂ ਉੱਤੇ ਦਾ ਸਮਾਂ, ਇੰਨੇ ਸਮੇਂ ਦੇ ਵਿੱਚ ਇੱਕ ਬੱਚਾ ਪੈਦਾ ਹੋ ਕੇ ਜਵਾਨ ਹੋ ਕੇ ਵਿਆਹ ਕਰਵਾ ਕੇ ਅੱਗੇ ਬੱਚਿਆਂ ਵਾਲਾ ਹੋ ਜਾਂਦਾ। ਇੰਨੇ ਸਮੇਂ ਬਾਅਦ ਇਨਸਾਫ ਮਿਲਿਆ ਹੋਵੇ, ਇੱਕ ਪੀੜ੍ਹੀ ਵਿਚਾਲੇ ਮਾਈਨਸ ਹੋ ਗਈ ਹੈ। ਪਰ ਗੱਲ ਇਹ ਜੀ ਕਿ ਇੱਕ ਪੀੜ੍ਹੀ ਹੈ ਜਿਹੜੀ ਉਹ ਪਤਾ ਨਹੀਂ ਕਿਵੇਂ, ਮੇਰੇ ਕੋਲ ਸ਼ਬਦ ਹੈ ਨਹੀਂ ਵੀ ਭਾਈ ਜੇਕਰ ਤੁਹਾਡੇ ਪਰਿਵਾਰ ਦੇ ਜੀਆਂ ਨੂੰ ਮਾਰ ਦਿੱਤਾ ਹੋਵੇ ਤੇ ਇਨਸਾਫ ਦੇ ਲਈ 32 ਸਾਲ ਲੱਗ ਜਾਣ ਤੇ ਇਹਨੂੰ ਆਪਾਂ ਕੀ ਕਹੀਏ। ਕਿਉਂਕਿ ਲੰਘੇ ਕੱਲ੍ਹ ਖਬਰ ਆਈ ਬਈ ਜਿਹੜਾ SHO Surinderpal Singh, ਜਿਹੜਾ ਕਿ 1992 ਦੇ ਵਿੱਚ ਸਰਹਾਲੀ ਦੇ ਥਾਣੇ ਦਾ SHO ਸੀ ਤਰਨਤਾਰਨ ਦੇ ਵੱਲ, ਉਹਦੇ ਵੱਲੋਂ ਜਿਹੜਾ ਉਸ ਵੇਲੇ ਦਹਿਸ਼ਤ ਫੈਲਾਈ ਗਈ ਸੀ, ਜਿਹੜੀ ਬਦਮਾਸ਼ੀ ਕੀਤੀ ਗਈ ਸੀ, ਜੋ ਬੇਕਸੂਰ ਨੌਜਵਾਨ ਮਾਰੇ ਗਏ ਸੀ, ਉਹਦਾ ਇੱਕ ਨਵਾਂ ਅਧਿਆਇ ਸਾਹਮਣੇ ਆਇਆ। ਉਹਨੇ ASI Avtar Singh ਦੇ ਰਾਹੀਂ ਤੇ ਘਰ ਦੇ ਵਿੱਚ ਉਹ ਕੁਝ ਕੁ ਲੋਕ ਚੁਕਵਾਏ, ਯਾਨੀ ਕਿ ਇੱਕ ਜਵਾਈ ਸੀਗਾ ਤੇ ਉਹਦਾ ਸਹੁਰਾ, ਦੋਵੇਂ ਜਣੇ ਚੁਕਵਾਏ ਤੇ ਮੁੜ ਕੇ ਕਦੇ ਨਹੀਂ ਆਏ 1992 ਤੋਂ ਬਾਅਦ। ਉਹਨਾਂ ਨੂੰ ਤਸ਼ੱਦਦ ਕਰਕੇ ਥਾਣੇ ਦੇ ਵਿੱਚ ਮਾਰਤਾ, ਲਾਸ਼ਾਂ ਵੀ ਕਹਿੰਦੇ ਵੀ ਦਰਿਆ 'ਚ ਸੁੱਟਤੀਆਂ, ਲਾਸ਼ਾਂ ਵੀ ਨਹੀਂ ਦਿੱਤੀਆਂ। ਫਿਰ ਪਰਿਵਾਰ ਨੇ ਪਤਾ ਲੱਗਾ ਜੀ ਪੁਲਿਸ ਦਾ ਦੂਜਾ ਦੇ ਖਿਲਾਫ ਅਦਾਲਤ ਦਾ ਦਰਵਾਜ਼ਾ ਖੜਕਾਇਆ, CBI ਦੀ ਅਦਾਲਤ ਦੇ ਵੱਲੋਂ ਇਨਕੁਆਇਰੀ ਕੀਤੀ ਗਈ, ਚਾਰਜ ਸ਼ੀਟ ਦਾਖਲ ਹੋਈ ਤੇ ਅਵਤਾਰ ਸਿੰਘ ਤੇ ਸੁਰਿੰਦਰਪਾਲ ਸਿੰਘ ਦੋਸ਼ੀ ਪਾਏ ਗਏ। ਪਰ ਅਵਤਾਰ ਸਿੰਘ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ ਤੇ ਸੁਰਿੰਦਰਪਾਲ ਸਿੰਘ ਨੂੰ ਪਤਾ ਲੱਗਾ ਵੀ ਸਜ਼ਾ ਵੀ ਸੁਣਾਈ ਗਈ ਹੈ ਤੇ ਜੁਰਮਾਨਾ ਵੀ ਕੀਤਾ ਗਿਆ। ਇਹ ਉਹੀ ਸੁਰਿੰਦਰਪਾਲ ਸਿੰਘ ਆ ਜਿਹੜਾ ਕਿ ਇਸ ਤੋਂ ਪਹਿਲਾਂ ਹੀ ਖਾਲੜਾ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ। ਇਹਦੇ ਉੱਤੇ ਬਹੁਤ ਬਦਮਾਸ਼ੀ ਦੇ, ਬੰਦੇ ਗਾਇਬ ਕਰਨ ਦੇ, ਲਾਪਤਾ ਕਰਨ ਦੇ ਦੋਸ਼ ਲੱਗੇ ਆ ਤੇ ਹੁਣ ਵੀ ਉਸੇ ਦੋਸ਼ ਤਹਿਤ ਸਜ਼ਾ ਸੁਣਾਈ ਹੈ ਜੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।